ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਾਤਸ਼ਾਹ, ਉਹਨਾਂ ਦੇ ਲਖਤੇ ਜਿਗਰ ਸਤਿਕਾਰਯੋਗ ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ। ਉਹਨਾਂ ਦੇ ਲਖਤੇ ਜਿਗਰਾਂ ਦੇ ਸ਼ਹੀਦੀ ਦਿਹਾੜੇ, ਮਾਤ ਗੁਜਰ ਕੌਰ ਜੀ ਦਾ ਸ਼ਹੀਦੀ ਦਿਹਾੜਾ, ਸਮੂਹ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ, ਜੋ ਆਪ ਜੀ ਨੂੰ ਪਤਾ ਹੈ ਕਿ ਇਸ ਦਸੰਬਰ ਦੇ ਮਹੀਨੇ ਦੇ ਵਿੱਚ ਜੋ ਪੋਹ ਦਾ ਮਹੀਨਾ ਅੱਗੇ ਆਉਣਾ ਹੈ, ਪੋਹ ਦੇ ਵਿੱਚ ਉਹਨਾਂ ਸ਼ਹੀਦਾਂ ਦੇ ਦਿਹਾੜੇ ਆਉਣੇ ਨੇ ਤੇ ਅਸੀਂ ਸਾਰਿਆਂ ਨੇ ਉਹਨਾਂ ਨੂੰ ਸਿਜਦਾ ਕਰਨਾ ਹੈ। ਵੱਧ ਤੋਂ ਵੱਧ ਅਸੀਂ ਉਹਨਾਂ ਲਈ ਬਾਣੀ ਪੜ੍ਹਨੀ ਹੈ, ਅੰਮ੍ਰਿਤ ਵੇਲਾ ਸੰਭਾਲਣਾ ਹੈ ਤੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੇ ਜੀਆਂ ਦੀ ਬੜੀ ਵੱਡੀ ਸ਼ਹਾਦਤ ਹੈ, ਬੜਾ ਵੱਡਾ ਬਲੀਦਾਨ ਹੈ। ਮਹਾਰਾਜ ਨੇ ਆਪਣੇ ਪਰਿਵਾਰ ਦੇ ਜੀਆਂ ਨੂੰ ਕੁਰਬਾਨ ਕਰਕੇ, ਆਪਣੇ ਲਖਤੇ ਜਿਗਰਾਂ ਨੂੰ ਕੁਰਬਾਨ ਕਰਕੇ ਸਿੱਖੀ ਦੇ ਇਸ ਬੂਟੇ ਨੂੰ ਹੋਰ ਮਹਾਰਾਜ ਨੇ ਹਰਿਆ ਭਰਿਆ ਕੀਤਾ ਹੈ। ਗੁਰੂ ਪਿਆਰਿਓ, ਜਿਹੜਾ ਬਚਨ ਮਹਾਰਾਜ ਨੇ ਭਾਈ ਦਇਆ ਸਿੰਘ ਜੀ ਦੇ ਨਾਲ ਕੀਤਾ ਸੀ ਨਾ, ਕਿ ਜਦੋਂ ਮਹਾਰਾਜ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਤੇ ਪਹਿਲਾਂ ਉਹਨਾਂ ਦੇ ਸਿਰ ਲਏ, ਉਸ ਤੋਂ ਬਾਅਦ ਮਹਾਰਾਜ ਨੇ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਬਖਸ਼ੀ। ਤੇ ਜਦੋਂ ਦਸਵੇਂ ਪਾਤਸ਼ਾਹ ਜੀ, ਗੁਰੂ ਕਲਗੀਧਰ ਪਾਤਸ਼ਾਹ ਜੀ, ਉਹਨਾਂ ਨੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਮੰਗ ਕੀਤੀ, ਮਹਾਰਾਜ ਨੇ ਆਖਿਆ, ਭਾਈ ਦਇਆ ਸਿੰਘ ਜੀ, ਸਾਨੂੰ ਵੀ ਅੰਮ੍ਰਿਤ ਦਿਓ, ਅਸੀਂ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਨਾ ਚਾਹੁੰਦੇ ਹਾਂ। ਉੱਥੇ ਕਿਹਾ ਸੀ ਬਾਪੂ ਜੀ ਕਿ ਤੁਸੀਂ ਸਾਨੂੰ ਅੰਮ੍ਰਿਤ ਬਦਲੇ ਸਾਡੇ ਪੰਜ ਸਿਰ ਲਏ, ਸਾਡੇ ਵਾਰੀ-ਵਾਰੀ ਪੰਜ ਸਿਰ ਲਏ, ਫਿਰ ਜਾ ਕੇ ਸਾਨੂੰ ਤੁਸੀਂ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਤੇ ਮਹਾਰਾਜ, ਹੁਣ ਤੁਸੀਂ ਅੰਮ੍ਰਿਤ ਮੰਗ ਰਹੇ ਹੋ ਤੇ ਇਸ ਅੰਮ੍ਰਿਤ ਬਦਲੇ ਆਪ ਜੀ ਕੀ ਦਿਓਗੇ? ਤੇ ਮਹਾਰਾਜ ਨੇ ਕਿਹਾ ਸੀ ਕਿ ਖਾਲਸਾ ਜੀ, ਮੈਂ ਇਸ ਅੰਮ੍ਰਿਤ ਦੀ ਕੀਮਤ ਜ਼ਰੂਰ ਚੁਕਾਵਾਂਗਾ। ਸਮਾਂ ਆਏਗਾ, ਮੈਂ ਆਪਣੇ ਪਰਿਵਾਰ ਦੇ ਵਾਰੀ-ਵਾਰੀ ਜਿਹੜੇ ਜੀਅ ਹਨ, ਉਹਨਾਂ ਨੂੰ ਕੁਰਬਾਨ ਕਰ ਦਿਆਂਗਾ, ਮੈਨੂੰ ਅੰਮ੍ਰਿਤ ਦੀ ਦਾਤ ਦਿਓ। ਗੁਰੂ ਪਿਆਰਿਓ, ਫਿਰ ਮਹਾਰਾਜ ਨੇ ਦੇਖੋ ਅੰਮ੍ਰਿਤ ਵਾਸਤੇ ਆਪਣੇ ਪਰਿਵਾਰ ਦਾ ਹਰ ਜੀਅ ਕੁਰਬਾਨ ਕੀਤਾ। ਮਹਾਰਾਜ ਨੇ ਸਰਬੰਸ ਜਿਹੜਾ ਸੀ ਉਹ ਸਿੱਖੀ ਤੋਂ ਕੁਰਬਾਨ ਕਰ ਦਿੱਤਾ।
ਇਸ ਅੰਮ੍ਰਿਤ ਦੀ ਕੋਈ ਦਾਤ ਦੀ ਕੀਮਤ ਨਹੀਂ ਦੇ ਸਕਦਾ। ਪਰ ਦਸਵੇਂ ਪਾਤਸ਼ਾਹ ਜੀ ਨੇ ਜੇ ਅੰਮ੍ਰਿਤ ਪੰਜਾਂ ਪਿਆਰਿਆਂ ਤੋਂ ਪ੍ਰਾਪਤ ਕੀਤਾ ਹੈ, ਤੇ ਮਹਾਰਾਜ ਨੇ ਇਸ ਬਦਲੇ ਆਪਣੇ ਪਰਿਵਾਰ ਦੇ ਜੀਅ ਕੁਰਬਾਨ ਕਰ ਦਿੱਤੇ, ਆਪਣੇ ਲਖਤੇ ਜਿਗਰ ਕੁਰਬਾਨ ਕਰ ਦਿੱਤੇ। ਦੇਖੋ, ਦਸਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਪ੍ਰਣ ਕੀਤਾ, ਉਹਨੂੰ ਮਹਾਰਾਜ ਨੇ ਸਿਰ ਤੋੜ ਨਿਭਾਇਆ। ਉਹਨੂੰ ਸੱਚੇ ਪਾਤਸ਼ਾਹ ਨੇ ਪੂਰਾ ਕਰਕੇ ਵਿਖਾਇਆ ਕਿ ਸਮਾਂ ਆਏਗਾ ਖਾਲਸਾ ਜੀ, ਇਹਦੀ ਕੀਮਤ ਅਸੀਂ ਚੁਕਤਾ ਕਰ ਦਿਆਂਗੇ। ਮਹਾਰਾਜ ਨੇ 1675 ਨੂੰ ਆਪਣਾ ਪਿਤਾ ਜਿਹੜਾ ਸੀ ਉਹ ਕੁਰਬਾਨ ਕਰ ਦਿੱਤਾ ਸੀ ਅੰਮ੍ਰਿਤ ਦੀ ਦਾਤ ਤੋਂ ਪਹਿਲਾਂ। ਸੋ ਉਸ ਤੋਂ ਬਾਅਦ 1704 ਦੇ ਵਿੱਚ ਜਦੋਂ ਸ੍ਰੀ ਅਨੰਦਪੁਰ ਸਾਹਿਬ ਜੀ ਗੁਰੂ ਪਿਆਰਿਓ ਮਹਾਰਾਜ ਨੇ ਛੱਡਿਆ, ਆਪ ਜੀ ਨੂੰ ਪਤਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵਾਰੀ-ਵਾਰੀ ਆਪਣੇ ਪੁੱਤਰ ਜਿਹੜੇ ਸਨ, ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਕੁਰਬਾਨ ਕੀਤੇ, ਦੋ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਵਿੱਚ ਕੁਰਬਾਨ ਕੀਤੇ। ਜਿਹੜਾ ਮਹਾਰਾਜ ਨੇ ਬਚਨ ਆਪਣੇ ਸਿੱਖਾਂ ਨਾਲ, ਆਪਣੇ ਖਾਲਸੇ ਨਾਲ ਕੀਤਾ ਸੀ, ਜਿਹੜਾ ਕੌਲ ਕੀਤਾ, ਉਹ ਕੌਲ ਮਹਾਰਾਜ ਨੇ ਪੂਰਾ ਨਿਭਾਇਆ ਦਸਵੇਂ ਪਾਤਸ਼ਾਹ ਨੇ। ਸੂਰਬੀਰ ਬਚਨ ਕੇ ਬਲੀ, ਦਸਵੇਂ ਪਾਤਸ਼ਾਹ ਸੂਰਬੀਰ ਵੀ ਨੇ ਤੇ ਬਚਨਾਂ ਦੇ ਬਲੀ ਵੀ ਨੇ। ਖਾਲਸਾ ਜੀ, ਸਾਨੂੰ ਅੰਮ੍ਰਿਤ ਦਿਓ, ਅਸੀਂ ਇਸ ਅੰਮ੍ਰਿਤ ਦੀ ਕੀਮਤ ਚੁਕਾ ਦਿਆਂਗੇ, ਆਪਣੇ ਪਰਿਵਾਰ ਦੇ ਜੀਆਂ ਨੂੰ ਅਸੀਂ ਸਿੱਖੀ ਤੋਂ ਕੁਰਬਾਨ ਕਰ ਦਿਆਂਗੇ। ਸੋ ਉਹਨਾਂ ਦੇ ਜਿਹੜੇ ਦਿਹਾੜੇ ਹਨ, ਉਹ ਆਪ ਜੀ ਨੂੰ ਪਤਾ ਹੈ ਕਿ 20 ਦਸੰਬਰ ਤੋਂ ਆਰੰਭ ਹੋ ਜਾਂਦੇ ਨੇ। ਸੋ 6 ਦਸੰਬਰ ਨੂੰ, 6 ਪੋਹ ਨੂੰ ਮਹਾਰਾਜ ਨੇ ਕਿਲ੍ਹਾ ਛੱਡਿਆ। ਸੋ ਗੁਰੂ ਪਿਆਰਿਓ, 7 ਪੋਹ ਨੂੰ ਮਹਾਰਾਜ ਦੇ ਪਰਿਵਾਰ ਦੇ ਜੀਆਂ ਦਾ ਪਰਿਵਾਰ ਵਿਛੋੜਾ ਹੋਇਆ। ਸੋ 8 ਪੋਹ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੁੰਦਾ ਹੈ। 9 ਪੋਹ ਨੂੰ ਗੁਰੂ ਪਿਆਰਿਓ ਉਹਨਾਂ ਸ਼ਹੀਦਾਂ ਦੇ ਸਸਕਾਰ ਹੁੰਦੇ ਹਨ। ਸੋ ਇਸ ਤਰੀਕੇ ਨਾਲ ਇਹ ਦਿਹਾੜੇ ਜਿਹੜੇ ਨੇ ਲੜੀਵਾਰ ਚੱਲਦੇ ਹਨ ਤੇ ਭਾਵਨਾ ਵਾਲੇ ਜਿਹੜੇ ਸਿੱਖ ਹਨ, ਉਹਨਾਂ ਦਿਹਾੜਿਆਂ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਨੇ ਜਿਨ੍ਹਾਂ ਨੇ ਆਪਣਾ ਆਪ ਸਿੱਖੀ ਲਈ ਕੁਰਬਾਨ ਕਰ ਦਿੱਤਾ, ਆਪਣਾ ਆਪ ਸਿੱਖੀ ਲਈ ਪਿਆਰਿਓ ਕੁਰਬਾਨ ਕਰ ਦਿੱਤਾ। ਬੜਾ ਔਖਾ ਹੈ ਗੁਰੂ ਪਿਆਰਿਓ ਆਪਣਾ ਕੁਰਬਾਨ ਕਰਨਾ, ਪਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦੇ ਜੀਆਂ ਦੇ ਹਿੱਸੇ ਆਇਆ ਹੈ ਕਿ ਜਿਨ੍ਹਾਂ ਨੇ ਆਪਣਾ ਆਪ ਸਾਰਾ ਜਿਹੜਾ ਸੀ ਉਹ ਸਿੱਖੀ ਤੋਂ ਨਿਛਾਵਰ ਕਰ ਦਿੱਤਾ।
ਗੁਰੂ ਪਿਆਰਿਓ, ਕਿਸੇ ਵਾਸਤੇ ਆਪਣਾ ਆਪ ਕੁਰਬਾਨ ਕਰਨਾ ਬੜਾ ਔਖਾ ਜੇ, ਪਰ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਪਿਆਰਿਓ ਆਪਣਿਆਂ ਨੂੰ ਕੁਰਬਾਨ ਕਰਕੇ ਦੂਸਰਿਆਂ ਨੂੰ ਗਲ ਦੇ ਨਾਲ ਲਾਇਆ। ਦੂਸਰਿਆਂ ਨੂੰ ਮਹਾਰਾਜ ਨੇ ਆਪਣਿਆਂ ਨੂੰ ਕੁਰਬਾਨ ਕਰਕੇ ਦੂਸਰਿਆਂ ਨੂੰ ਆਪਣੇ ਬਣਾਇਆ ਹੈ। ਇਹ ਦਸਵੇਂ ਪਾਤਸ਼ਾਹ ਜੀ ਦੇ ਹਿੱਸੇ ਆਇਆ ਗੁਰੂ ਪਿਆਰਿਓ ਕਿ ਆਪਣੇ ਕੁਰਬਾਨ ਕਰਕੇ ਦੂਸਰਿਆਂ ਨੂੰ ਗੁਰੂ ਪਿਆਰਿਓ ਆਪਣੇ ਬਣਾ ਲਿਆ, ਗਲ ਨਾਲ ਲਾ ਲਿਆ। ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਲਾਖ ਹਜ਼ਾਰ। ਜੇ ਚਾਰ ਕੁਰਬਾਨ ਹੋ ਗਏ ਤੇ ਕੀ ਹੋ ਗਿਆ? ਲੱਖਾਂ ਤੇ ਹਜ਼ਾਰਾਂ ਤੁਹਾਡੇ ਪੁੱਤਰ ਹੋਣਗੇ। ਇਹ ਮਹਾਰਾਜ ਨੇ ਬਚਨ ਕੀਤਾ ਸੀ। ਸੋ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਅੱਗੇ ਆ ਰਹੇ ਹਨ, ਉਹਨਾਂ ਨੂੰ ਸਿਜਦਾ ਹੈ। ਉਹਨਾਂ ਦਿਹਾੜਿਆਂ ਤੇ ਆਪਾਂ ਲਾਈਵ ਹੋ ਕਰਕੇ ਜੋ ਇਤਿਹਾਸਕ ਵਿਚਾਰਾਂ ਦੀ ਸਾਂਝ ਪਾਇਆ ਕਰਾਂਗੇ, ਲੜੀਵਾਰ ਲੜੀਵਾਰ ਵਿਚਾਰ ਰੱਖਿਆ ਕਰਾਂਗੇ। ਆਪ ਜੀ ਵੱਧ ਤੋਂ ਵੱਧ ਜੁੜਿਆ ਕਰਨਾ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।